ਹਮ ਲੋ ਜਿਹੜਾ ਭਗਵਾਨ ਵਲਮਿਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਨੂੰ ਤੇ ਸ਼ੋਭਾ ਯਾਤਰਾ ਚੱਲੀਆਂ ਜਾ ਰਹੀਆਂ ਹਨ ਲੁਧਿਆਣਾ ਸ਼ਹਿਰ ਦੇ ਵਿੱਚ ਉਸ ਦੇ ਵਿੱਚ 4 ਅਕਤੂਬਰ 5 ਅਕਤੂਬਰ ਅਤੇ 6 ਤੂਬਾ ਨੂੰ ਜਿਹੜਾ ਹੈ ਅਟੁੱਟ ਲੰਗਰ ਯੂਨੀਵਰਸਲ ਪ੍ਰੈਸ ਕਲੱਬ ਦੇ ਵੱਲੋਂ ਵਰਤਾਇਆ ਜਾਏਗਾ। ਉਹ ਲੁਧਿਆਣਾ ਦੀ ਮੁੱਖੀ ਸਾਰ ਸੰਗਠਨ ਨੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਇਸ ਸੋਭਾ ਯਾਤਰਾ ਦੇ ਵਿੱਚ ਪਹੁੰਚੋ ਅਤੇ ਲੰਗਰ ਦਾ ਆਨੰਦ ਮਾਣੋ ਔਰ ਇਹ ਜਿਹੜਾ ਲੰਗਰ ਹੈ ਇਹ ਗਰਮ ਗਰਮ ਜਲੇਬੀਆਂ ਦਾ ਜਿਹੜਾ ਹੈ ਇਹ ਵਰਤਾਇਆ ਜਾਏਗਾ ਔਰ ਇਸ ਦੇ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਦੀ ਸਾਰੀ ਟੀਮ ਸਾਡੇ ਯੂਨੀਵਰਸਲ ਪ੍ਰੈਸ ਕਲੱਬ ਦੇ ਪ੍ਰਧਾਨ ਡਾਕਟਰ ਡੀਪੀ ਕੋਸਲਾ ਜੀ ਸੰਦੀਪ ਚਰਮਾ ਜੀ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੀ ਸਾਰੀ ਸੇਵਾਦਾਰੀ ਟੀਮ ਜਿਹੜੀ ਹੈ ਇਹ ਸ਼ੋਭਾ ਯਾਤਰਾ ਦੇ ਵਿੱਚ ਔਰ ਲੰਗਰ ਦੀ ਸੇਵਾ ਦੇ ਵਿੱਚ ਜਿਹੜਾ ਪੂਰਾ ਪੂਰਾ ਯੋਗਦਾਨ ਦੇਣਗੇ ਔਰ ਆਪਣੀ ਸੇਵਾ ਜਿਹੜੀ ਹੈ ਉਹ ਪ੍ਰਭੂ ਵਾਲਮੀਕ ਜੀ ਦੇ ਚਰਨਾਂ ਦੇ ਵਿੱਚ ਲਾਣਗੇ ਔਰ ਉਹਨਾਂ ਦੇ ਜਨਮ ਉਤਸਵ ਦੇ ਉੱਤੇ ਔਰ ਉਹਨਾਂ ਦੇ ਪ੍ਰਗਟ ਦੀ ਉਸ ਦੇ ਉੱਤੇ ਜਿਹੜੀ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ ਲੱਖ ਲੱਖ ਵਧਾਈ ਜੈਵਾਲ ਮੁਸਕੀ ਘਰ ਵਾਲੀ ਦੀ ਜੈਵਾਲ ਮੁਸਕੀ ਫਰੰਚਮੰਦੀ ਕੋਟਪਾਲੀ ਪਾਲੇ ਸਮਾਜ ਦੀ ਪ੍ਰਾ ਸਹਿਯੋਗ ਤੇ ਵੀ ਤਰਨ ਦੇ ਨਾਲ ਕੰਮ ਕਰਦੇ ਆ ਫਾਦੀ ਸਾਰਾ ਨਾ ਸਤ ਸਮਾਜ ਦੇ ਪ੍ਰਭਾਨ ਵਾਲੀ ਦੇ ਮਾਰਦ ਦੀ ਜਿਗੇ ਤੇ ਅਸਰਗਿਰ ਦੇ ਉਪਰ ਆਜ ਕੂਪਰਾਂ ਦੀ ਵੀ ਕਰਦੇ ਆ ਜਸਮ ਨੇ ਉਤਾਰਾ ਸਾਰੇ ਉਸ ਦੀ ਸਾਰੇ ਸਮਾਜ ਰਾਏ ਦੇ ਜੋ ਸ਼ੁਭ ਯਤਨ ਦੀ ਚੰਗੇ ਨਾ ਤਸਕੀਨੀ ਕਰ ਰਹੇ ਨੇ ਜੀ ਦੇ ਇਸ ਪ੍ਰੇਰਣ ਸਾਡੇ ਜੀਵਨ ਅਕੁਰ ਕਲੱਬ ਨੂੰ ਕਿਰਾਏ ਤੇ ਫੰਡਮ ਦਾ ਲਗਾਤਾਰ ਇਹ ਕਿ ਚੁੱਭਿਆ ਪਰ ਇਸੇ ਨੂੰ ਉਰੀ ਦੀ ਸਦਲੰਗ ਪਰ ਜੀਵਤ ਕਰਾਉਣ ਲਈ ਸਿਟੀ ਕੋਸ਼ਿਸ਼ਾਂ ਦੇ ਲੋਕੀ ਸੰਮਾਨ ਦੇ ਮੰਤਰਾ ਹਾਰਾ ਗਏ ਨੇ ਇਸ ਦੀ ਪਰਿਵਰਿ ਉਰੀ ਦੇ ਸਾਰਾ ਕਰਕੇ ਸਾਰੇ ਕੋ ਲਬਰੀ ਨੂੰ ਬਲ ਫਰੇ ਕੋ ਦਗਾ ਪਰਿਰਾ ਕਿ 10 4 5 6 ਤੇ ਇਹ ਬੱਚ ਲਗਾਤਾਰ ਕਿਆ ਭਾਨਾ ਆ ਜੇ ਬੇਲਾ ਸਿ ਲਗਾ ਸਭ ਧਰਤੀ ਤੇ ਲਿਆ ਜਾ ਚਾਹ ਪੰਗਨੀ ਤੇ ਸਾਰੇ ਕਿਹੜੇ ਲੰਗਰ ਲੱਗੇਗਾ ਉਹਦਾ ਪੂਰਾ ਜਿਹੜੇ ਯਾਤਰੀ ਜਿੰਨੇ ਵੀ ਲੋਕ ਆਉਣਗੇ ਸੰਗਤਾਏਗੀ ਉਹ ਸਾਰੇ ਲੋਕ ਜੁਰੀ ਵਰਸਤਲਾਪ ਲੁਕੇਗਾ ਕੋਰੇ ਸਾਰੇ ਇਹ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਸਾਰੇ ਆ ਕੇ ਕਿ ਇਹ ਆ ਲੰਗਰ ਚੋਂ ਕੋ ਨੜਿਆ ਬਾਉ ਹੋਰ ਗੁਰੂ ਦਾ ਮਨੁਮਾਨੋ ਸਾਰੇ ਤੋਂ ਆ ਬੰਨ ਕੇ ਰਾਮ ਨਾਮ ਕਰੇ ਨਾ ਦੀ ਤੋਂ ਬਰੇ ਇਸ ਤਰ੍ਹਾਂ ਬਖਸ਼ਤ ਹੋਣ ਲਈ ਸਦਾ ਕਰਨ ਚਲਵਾਨ ਹਰ ਜੈ ਵਾਲੀ जय वाल्मीसी हर हर बाल्मीकि दस दिए कि लुधियाना यूनिवर्सल प्रैस का फिशल वालों भगवान श्री बाली जी महाराज जी का हैं। चार पांच छे अक्टूबर में लुध्याना एक आपकी जो यात्रा निकलती है योगा का मिलती है वो क्लैक्स के यूनीवर्सल प्रेस क्लब बनो कुछ अपनी कुछ दफबंधों कुछ सेवा भी लाई है लंगर सेवा होगी तो टाइमिंग की होगा तो मीना संजीव के जो संचालक है जी राशि बता चार पांच छह अक्टूबर जो यात्रा निकलनी है उस अक्टूबं के से प्रेस की जा रही है फिर ये सारा मुझे के उपर जी यात्रा में चलिए फिर टाइमिंग की होगा तो इसके बाद जरा विस्तार ना मीना प्रधान जी टीवी छोपाई विस्तारों दुख सब तो पहलूर्सल प्रैस क्लब के साे जिले के प्रधान संदीप शर्मा जी कैसीयर धमिंदर धमन जी और पिछले दोनों महामंत्री और पूरी टीम जी बैठी है इस बार यूनीवर्सल प्रैस क्लब ने एक फैसला किया कि लुधियाना शहर जोड़ा है सारे धर्मों का शहर है और हरेक धर्म जोड़ा है इतने बड़ा प्रफुल्लित हूँ ਔਰ ਉਸ ਦੇ ਸੰਬੰਧੇ ਵਿੱਚ ਅਸੀਂ ਸਾਰੇ ਲੋਕਾਂ ਨੇ ਬੈਠ ਕੇ ਫੈਸਲਾ ਕੀਤਾ ਕਿ ਹਰੇਕ ਯਾਤਰਾ ਦੇ ਉੱਤੇ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਉੱਤੇ ਦੰਗਰ ਲਗਾਏ ਜਾਣਗੇ ਔਰ ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾਵੇਗਾ। ਤੋਂ ਇਸ ਲੜੀ ਤਹਿਤ 7 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜੀ ਦਾ ਜੋ ਪਾਵਨ ਪ੍ਰਗਟ ਪੁਰਬ ਆ ਰਿਹਾ ਹੈ ਉਸ ਦੇ ਉਪਲਬਧ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਵਕ ਵਕ ਇਲਾਕਿਆਂ ਤੋਂ ਚੋਬਾ ਯਾਤਰਾ ਨਿਕਲ ਗਿਆ ਅਣੇ ਦਾਦਾ ਜੂਨ ਚੋਬਾ ਯਾਤਰਾ ਹੈ ਉਹ ਜੋ ਪਰਸੀਮ ਮੈਦਾਨ ਅ ਗ੍ਰੇਸੀ ਮੈਦਾਨ ਉਸ ਤੋਂ ਚੋਬਾ ਯਾਤਰਾ ਚਲੂ ਹੁੰਦੀਆਂ ਹਨ ਤਾਂ ਉਸ ਦੇ ਰਸਤੇ ਦੇ ਵਿੱਚ ਅਸੀਂ ਇੱਕ ਹਰਸਲਾ ਕੀਤਾ ਕਿ ਗ੍ਰੇਸੀ ਰੋਡ ਦੇ ਉੱਤੇ ਜੋ ਪੁਰਾਣੀ ਸਬਜ਼ੀ ਮੰਡੀ ਹੈ ਉੱਥੇ ਇੱਕ ਬਹੁਤ ਵਧੀਆ ਜਿਹੜਾ ਆਪਣਾ ਸਟਾਲ ਲੱਗਿਆ ਹੋਵੇਗਾ ਯੂਨੀਵਰਸਿਟੀ ਪ੍ਰੈਸ ਕਲੱਬ ਦਾ ਔਰ ਉਸਤਾਲ ਦੇ ਤੋਂ ਅਸੀਂ 4 ਅਕਤੂਬਰ 5 ਅਕਤੂਬਰ ਔਰ 6 ਅਕਤੂਬਰ ਨੂੰ ਅਟੁੱਟ ਜਿਹੜਾ ਉਹ ਮੰਦਰ ਆਮ ਲੋਕਾਂ ਦੇ ਲਈ ਲਗਾਇਆ ਜਾਏਗਾ ਔਰ ਉਸ ਦਾ ਪ੍ਰਬੰਧ ਜਿਹੜਾ ਪੂਰੀ ਤਰ੍ਹਾਂ ਅਸੀਂ ਸਾਰੇ ਸਾਥੀਆਂ ਨੇ ਮੁਕੰਮਲ ਕਰ ਲਿਆ ਹੈ ਔਰ ਅਸੀਂ ਲੁਧਾਨਾ ਸ਼ਹਿਰ ਦੇ ਸੋਭਾ ਯਾਤਰਾ ਕੰਡਨਾਂ ਲਈ ਅਤੇ ਸਾਮਾਨ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਆਂ ਕੀ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਜੋ ਇੱਕ ਬੜਾ ਵੱਡਾ ਯੂਨੀਵਰਸਲ ਪ੍ਰੈਸ ਕਲੱਬ ਦੇ ਜਿੰਨੇ ਮੈਂਬਰ ਹਨ ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੋਇਆ ਹੈ ਔਰ ਜੋ ਅਸੀਂ ਮੰਗਰ ਦਾ ਪ੍ਰਬੰਧ ਕੀਤਾ ਹੈ ਤਾਂ ਮੇਰੀ ਸ਼ਹਿਰ ਵਾਸੀਆਂ ਨੂੰ ਇਸ ਵਿਹਾੜੇ ਦੀ ਲੱਖ ਲੱਖ ਵਧਾਈ ਹੈ ਅਤੇ ਸਾਰੇ ਜਿਹੜੇ ਹਨ ਉਹ ਇਸ ਪੂਰਤ ਮੰਗਰ ਦੇ ਵਿੱਚ ਆ ਕੇ ਆਪਣਾ ਪ੍ਰਤਿਦਾਨ ਜਿਹੜਾ ਉਹ ਰਹਿਣ ਕਰਨਗੇ ਤਾਂ ਉਹ ਦਿੰਦਰ ਸਮੰਜੀ ਦੇ ਸਾਡੇ ਐਸ.ਐਚ.ਆਰ ਨੇ ਉਹ ਤੁਹਾਨੂੰ ਵਿਸਤਾਰ ਨਾਲ ਜਿਵੇਂ ਇਸ਼ਾਰਿਆਂ ਨੂੰ ਜੈ ਸ਼੍ਰੀ ਰਾਮ ਜੈ ਬਾਲਕੀ ਮਹਾਰਾਜ ਕੀ ਜੈ ਜੇ ਅਸੀਂ ਗੱਲ ਕਰਦੇ ਹਾਂ ਜੀ ਧਰਮ ਦੀ ਤੇ ਬਾਲਮੇ ਕੀ ਮਹਾਰਾਜ ਜੀ ਦੋਨੋਂ ਦੀ ਮਹਿਮਾ ਅ ਪਰੰਪਰਾ ਹੈ ਐਨਾ ਵੱਡਾ ਜਿਹੜਾ ਇਤਿਹਾਸ ਹੈ ਉਹਨਾਂ ਨੇ ਕਿੰਨੇ ਸਾਲ ਪਹਿਲਾਂ ਹੀ ਰਾਮ ਜੀ ਦੀ ਸਾਰੀ ਜੀਵਨੀ ਲਿਖੀ ਸੀ ਸਾਨੂੰ ਸਾਰਿਆਂ ਨੂੰ ਇਹ ਜਿਹੜਾ ਮਤਲਬ ਕਿ ਇਹ ਜਿਹੜਾ ਉਤਸਵ ਹੈ ਕੁਝ ਲੋਕ ਸੋਚਦੇ ਨੇ ਕਿ ਇਹ ਜਿਹੜਾ ਉਸਤਵ ਹੈ ਖਾਲੀ ਐਸੇ ਭਾਇਚਾਰੇ ਦਾ ਐਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬਾਲਮਿਕੀ ਮਹਾਰਾਜ ਜੀ ਸਾਡੇ ਸਾਰਿਆਂ ਦੇ ਮਤਲਬ ਕੀ ਧਰਮ ਦੇ ਉੱਪਰ ਨੇ ਜਿਨ੍ਹਾਂ ਨੇ ਰਾਮ ਜੀ ਦਾ ਜੀਵਨ ਲਿਖਿਆ ਇਹ ਸਾਰਿਆਂ ਦੇ ਗੁਰੂ ਨੇ ਜੀ ਦੇਖਿਆ ਜਾਵੇ ਇਸ ਕਰਕੇ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਸਿਰਫ ਐਸੇ ਭਾਇਚਾਰੇ ਦਾ ਇੱਕ ਜਨਮ ਉਸਤਵ ਹੈ ਜਾਂ ਯਾਤਰਾ ਇਹ ਤਾਂ ਸਾਡੇ ਪਰਮੇਸ਼ਰ ਬਾਲਮਿਕੀ ਮਹਾਰਾਜ ਜੀ ਨੇ ਰਾਮ ਜੀ ਦਾ ਦੇਖੋ ਸਾਰਾ ਇਤਿਹਾਸ ਲਿਖਿਆ ਉਹਨਾਂ ਦੇ ਪਰਵਾਰ ਨੂੰ ਸੰਭਾਲਿਆ ਸੀ ਤਾਂ ਉਹਨਾਂ ਦਾ ਦੇਣਾ ਦੇਖ ਨੂੰ ਸਕੇ ਦੇਖਿਆ ਜਾਵੇ ਜੇ ਜੀ ਐਸੇ ਗੱਲ ਕਰਦੇ ਆ ਤਾਨੂੰ ਸਾਰਿਆਂ ਨੂੰ ਮਿਲ ਕੇ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ ਤੇ ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਵੀ ਜਿਹੜੋ ਇਸ ਤੋਂ ਭਾਗੇ ਸਾਡੇ ਨੂੰ ਪ੍ਰਾਪਤ ਹੋਇਆ ਸਾਰਿਆਂ ਨੂੰ ਦਸ਼ਵੰਤ ਕਟਨ ਦਾ ਤੇ ਲੰਗਰ ਲਗਾਉਣ ਦਾ ਯੂਨੀਵਰਸਲ ਪ੍ਰੈਸ ਸਾਹਿਬ ਵੱਲੋਂ ਤੇ ਅਸੀਂ ਬਾਕੀ ਵੀ ਸਾਰੇ ਸ਼ਹਿਰ ਦੇ ਹੋਰ ਵੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈਗਾ ਜਾਂ ਉਹਨਾਂ ਦਾ ਹੋਰ ਵੀ ਕਲੱਬ ਆ ਉਹ ਵੀ ਸਾਡੇ ਨਾਲ ਆ ਕੇ ਇਸ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਮੋਸਟ ਵੈਲਕਮ ਕਹਿੰਦੇ ਆ ਤੇ ਬਾਕੀ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਾਂ ਕਿਸੇ ਵੀ ਆਪਣੇ ਪੱਤਰਕਾਰ ਭਾਈਚਾਰਾ ਜਾਂ ਕੋਈ ਸਾਡਾ ਸੱਜਣ ਮਿੱਤਰ ਹੈ ਜਾਂ ਪੱਤਰਕਾਰਤਾ ਤੋਂ ਹਟ ਕੇ ਵੀ ਕੋਈ ਮੈਂਬਰ ਹੈਗਾ ਜਾਂ ਕੋਈ ਸਰਦਾਰ ਹੈ ਚਾਹ ਹਿੰਦੂ ਹੈ ਚਾਹ ਜੋ ਵੀ ਤਰਫ ਨੂੰ ਬਿਲੋਂਗ ਕਰਦਾ ਉਹ ਵੀ ਸਾਡੇ ਨਾਲ ਕੱਲ 4 ਤਰੀਕ ਨੂੰ 5 ਤਰੀਕ ਨੂੰ 6 ਤਰੀਕ ਨੂੰ ਰੈਗੂਲਰ ਹੈ ਉਸਨੂੰ ਚੰਨਾ ਸਹਿਯੋਗ ਦੇਣ ਤਾਂ ਕਿ ਇਹ ਜਿਹੜਾ ਉਸਤਵ ਹੈਗਾ ਅਸੀਂ ਆਪਣਾ ਉਸਤਵ ਮੰਨ ਕੇ ਸਾਰੇ ਭਾਈਚਾਰੇ ਨੂੰ ਅੱਗੇ ਮਿਲ ਕੇ ਵਧਾਈਏ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਵਾਲਮੀਕੀ ਸਮਾਜ ਦੀਆਂ ਤੇ ਯੂਨੀਵਰਸਲ ਕਲੱਬ ਦੇ ਵਿੱਚ ਜਿਹੜੇ ਸਾਡੇ ਅੱਜ ਮੈਸੇਜ ਸਾਡਾ ਸੁਣ ਰਹੇ ਨੇ ਅਗਰ ਕੋਈ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਨਹੀਂ ਵੀ ਜੁੜਿਆ ਜਾਂ ਜੁੜਨਾ ਚਾਹੁੰਦਾ ਹੈ ਯੂਨੀਵਰਸਲ ਪ੍ਰੈਸ ਸਾਹਿਬ ਨਾਲ ਤਾਂ ਉਹ ਸਾਡੇ ਨਾਲ ਆ ਕੇ ਜੁੜ ਸਕਦਾ ਹੈ ਬਹੁਤ ਬਹੁਤ ਧੰਨਵਾਦ ਤੇ ਯੂਨੀਵਰਸਲ ਕਲੱਬ ਵੈਸੇ ਵੀ ਅੱਗੇ ਵੀ ਜਾਣ ਕਰਨ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਕਰਮ ਨੇ ਉਹ ਕਰਦਾ ਰਹਿੰਦਾ ਤੇ ਅੱਗੇ ਵੀ ਕਰਦਾ ਰਹੇ ਥੈਂਕ ਯੂ